ਲਓ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਤਰੀਕ ਹੈਗੀ ਆ 20, 20 ਆ, ਕਿੰਨੀ ਆ? 21। ਉਹ 20 ਆ, 21, 20 ਆ। ਲਓ ਜੀ। ਨੀਤੂ ਸਾਡੀ ਬੈਠ ਗਈ ਜਰਮਨ ਚ ਜਾ ਕੇ। ਆਹ ਬੀਬੀ ਦੇਖਦੀ ਆ। ਬੀਬੀ ਦੇ ਤਖਤੇ ਦਾ ਕੰਮ ਹੋ ਰਿਹਾ, ਜਾਲੀ ਚੇਂਜ, ਗੇਟ ਚੇਂਜ ਹੋ ਰਿਹਾ।
ਹਾਂ, ਕਹਿੰਦਾ ਮੈਂ ਤਾਂ ਕੁੜੀ ਨੂੰ ਕਿਹਾ ਵੀ ਭਾਈ ਜਾਣਾ ਨਹੀਂ ਹੈਗਾ।
ਹਾਂ, ਠੀਕ ਆ, ਫਿਰ ਠੀਕ ਆ।
ਅੱਛਾ। ਅੱਛਾ ਜੀ।
ਆਹ ਦੂਈ ਜਾਲੀ ਥੱਲੇ ਥੱਲੇ ਗਲ ਗਈ ਤੀ, ਇਹ ਸਟੀਲ ਦੀ ਲਾਤੀ। ਆਹ ਫਰੇਮ ਜਿਹਾ ਖੋਲ੍ਹ ਕੇ, ਲੋਹੇ ਦਾ ਦਰਵਾਜ਼ਾ।
ਉਹ ਬਿੱਲੇ ਹੁੰਦੇ ਤੇ ਨਾ, ਬਿੱਲੇ।
ਅੱਜ ਹਵਾ ਚੱਲਦੀ ਆ ਬਹੁਤ। ਰਾਤ ਪੈ ਗਿਆ ਮੀਂਹ, ਮੀਂਹ ਪੈ ਗਿਆ ਕਾਫੀ, ਜ਼ਿਆਦਾ ਤਾਂ ਨਹੀਂ ਪਿਆ, ਛੜਾਕੇ ਜਿਹੇ ਪਏ ਨੇ। ਹਵਾ ਬਾਹਲੀ ਤੇਜ਼ ਆ।
ਹਾਂ, ਜਦ ਗੋਲਡੀ
ਨਹਾ ਲਾ ਮੰਤਰੀ, ਨਹਾ ਲਾ ਫਟਾਫਟ, ਫਿਰ ਪਾਣੀ ਦਾ ਕੋਈ ਪਤਾ ਨਹੀਂ ਕਦ ਖਤਮ ਹੋ ਜੇ।
ਨਹਾ ਰਹੀ ਹਾਂ।
ਹਾਂ। ਹੁਣ ਫਿਲਟਰ ਤਾਂ ਠੀਕ ਆ ਆਪਣਾ, ਉਹ ਲੱਗਿਆ ਹੋਇਆ ਨਾ। ਅਸੀਂ ਫਿਲਟਰ ਲਾਇਆ ਇੱਕ, ਤੁਹਾਨੂੰ ਫਿਲਟਰ ਦੇ ਕੋਲ ਜਾ ਕੇ ਦਿਖਾਉਣਾ ਕਿਵੇਂ ਲਾਇਆ ਅਸੀਂ। ਹੈਂ? ਦੱਸ ਤਾਂ। ਤੂੰ ਦੱਸ ਦੇ ਲੈ।
ਨੀਤੂ ਸਾਡੇ ਚਲੀ ਗਈ, ਸਾਡਾ ਜੀ ਨਹੀਂ ਲੱਗਦਾ, ਤਾਂ ਹੀ ਵਲੌਗ ਪਾਉਣ ਨੂੰ ਜੀ ਨਹੀਂ ਕਰ ਰਿਹਾ ਹੈਗਾ।
ਚੱਲ, ਹੁਣ ਨੀਤੂ ਵੀ
ਦੇਖਦੇ ਅੱਜ ਕੋਸ਼ਿਸ਼ ਕਰਕੇ ਵੀ ਪੈ ਜੂਗਾ।
ਕੁਛ ਨੀਤੂ ਤੋਂ ਹੀ ਮੰਗਾਇਆ ਕਰਾਂਗੇ ਬਾਹਰੋਂ, ਫਿਰ ਇਕੱਠਾ ਕਰਕੇ ਪਾ ਦਿਆ ਕਰਾਂਗੇ।
ਹਾਂ, ਪਾ ਦਿਆ ਕਰਾਂਗੇ ਕਲਿੱਪ ਜੇ ਪੈ।
ਐ ਤਾਂ ਸਾਡੀ ਦੂਈ ਕੁੜੀ ਵੀ, ਉਹ ਵੀ ਕਹਿੰਦੀ ਮੈਂ ਪਾ ਦਿਆ ਕਰੂੰ। ਉਹ ਕਹਿੰਦੀ, ਔਰ ਮੈਂ ਤੁਹਾਨੂੰ ਬਾਲ ਦਿਖਾਉਣਾ ਕਿੱਥੇ ਲੱਗਿਆ ਹੋਇਆ।
ਹਾਂ, ਥੋੜ੍ਹਾ ਹੀ ਆ ਪਾਣੀ।
ਤੂੰ ਨਹਾ ਲਓ ਜੇ ਥੋੜ੍ਹਾ ਜਿਹਾ ਪਾਣੀ ਆ। ਇੱਥੇ ਲਾਤਾ ਬਾਲ, ਆਹ ਦੇਖੋ, ਛੋਟਾ ਜਿਹਾ ਬਾਲ ਆ, ਆਨਲਾਈਨ ਮਿਲ ਜਾਂਦਾ ਇਹ। ਵੈਸੇ ਤਾਂ ਹਰੇਕ ਨੂੰ ਚਾਹੀਦਾ, ਟੈਂਕੀ ਤੋਂ ਬਾਅਦ ਨੇੜੇ ਲਾ ਦੇ, ਕੋਈ ਜਿਰਬਲ ਜੁਰਬਲ ਨਹੀਂ ਆਉਂਦੀ ਹੈਗੀ ਫਿਰ। ਆਹ ਸਾਡਾ ਗੈਸ ਗੀਜ਼ਰ। ਕੀ ਹੋ ਗਿਆ? ਇਹ ਪਹਿਲਾਂ ਸਾਫ਼ ਕਰਨ ਲੱਗੇ, ਇਹ 'ਚ ਪਾਣੀ ਪੂਣੀ ਜਿਹਾ ਪੈ ਗਿਆ, ਹੁਣ ਖੋਲ੍ਹ ਕੇ ਦੁਬਾਰੇ ਸਾਫ਼ ਕਰਨਾ ਪਊ ਇਹ। ਟੈਂਕੀ 'ਚ ਮਾੜਾ ਮੋਟਾ ਕਚਰਾ ਆਉਂਦਾ ਸੀ। ਇੱਕ ਸਾਡਾ ਉੱਪਰੋਂ ਅਸਮਾਨੀ ਬਿਜਲੀ ਦਾ ਲਾਇਆ ਹੋਇਆ ਸੀ। ਆਹ ਦੇਖੋ ਹਵਾ ਚੱਲਦੀ, ਹਵਾ ਬਹੁਤ ਤੇਜ਼ ਚੱਲਦੀ ਹੈ। ਬਾਹਰੋਂ ਪੱਤੇ ਪੁੱਤੇ ਆ ਆ ਕੇ ਸਾਰੇ ਆਹ ਸਾਡੇ ਇੱਥੇ ਇਕੱਠੇ ਹੋ ਜਾਂਦੇ ਨੇ। ਆਹ ਉੱਥੇ ਲਾਇਆ ਹੋਇਆ ਸੀ, ਆਹ ਉੱਥੇ ਅਸਮਾਨੀ ਬਿਜਲੀ ਦਾ ਇੰਨਾ ਉੱਚਾ, ਇਹ ਇੱਥੇ ਕੁ ਪਿਆ, ਜੇ ਤੁਹਾਨੂੰ ਦਿਖਦਾ, ਮੈਂ ਜ਼ੂਮ ਕਰਕੇ ਦੇਖਦਾ, ਉਹ ਗਿਰ ਗਿਆ। ਇਹ ਆਹ ਦੇਖੋ।
ਆਹ ਦੇਖੋ, ਇਹ ਤੇਰਾ ਉਂਗਲੀ, ਇਹ ਆ ਪਿਆ ਇੱਥੇ। ਇਹ ਗਿਰ ਗਿਆ ਥੱਲੇ, ਉਹ ਚੁਰਦਾ ਬਾਲ ਤੀ ਉਹ ਗਲ ਗਿਆ। ਹੁਣ ਨਵਾਂ ਲਿਆਉਣਾ ਪਊ। ਹਵਾ ਦਾ ਬੁਰਾ ਹਾਲ ਆ, ਮੀਂਹ ਘੱਟ ਪਿਆ, ਹਵਾ ਜ਼ਿਆਦਾ ਚੱਲਦੀ ਆ। ਚਲੋ ਫੇਰ ਬਣਾਵਾਂਗੇ। ਮੈਂ ਨਾ ਆਪਣੇ ਇੱਕ ਹੋਰ ਸਕੀਮ ਦੱਸਦਾ ਕਿਸੇ ਨੂੰ, ਜੇ ਵਧੀਆ ਲੱਗੇ ਜ਼ਰੂਰ ਕਰਿਓ। ਜਿਵੇਂ ਆ ਕੋਈ ਸਿਲੰਡਰ ਭਰਾ ਕੇ ਲਿਆਉਣਾ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਦ ਭਰਾਇਆ। ਹੁਣ ਮੈਂ ਇੱਕ ਪਰਚੀ ਜਿਹੀ ਪਾਤੀ ਇਹ ਤੇ, ਹਾਂ, ਜਦੋਂ ਵੀ ਸਿਲੰਡਰ ਲਿਆਉਣਾ, ਜਦ ਐ ਦੇਖ ਲਿਆ, ਦੇਖੋ ਵੀ ਇੰਨੀ ਤਰੀਕ ਦਾ, 31/1 ਨੂੰ ਲਿਆਂਦਾ। ਜਿਹੜੀ ਵੀ ਚੀਜ਼ ਲੈਣਾ, ਉਹ ਤੇ ਡੇਟ ਲਿਖ ਦਿੰਦਾ।
ਅਸੀਂ ਚੱਲੇ ਅੱਜ ਬਾਹਰ ਨੂੰ ਮਿਲਣ। ਆ ਮੇਰੀ ਭੈਣ ਆਈ ਦੀ ਆ, ਮੈਂ ਵੀ ਜਾ ਰਹੀ ਹਾਂ, ਮਿਲ ਕੇ ਆਉਂਦੇ ਹਾਂ। ਨੀਤੂ ਗਈ ਆ ਜਿੱਦਣ ਦੀ, ਅਸੀਂ ਗਏ ਨਹੀਂ। ਗੇਟ ਖੋਲਦੇ ਆ। ਉਹ ਬੰਦ ਗੋਭੀ ਤੋੜ ਲਈ, ਪੱਟ ਲਈ ਬਸ। ਹਵਾ ਬਹੁਤ ਚੱਲ ਰਹੀ ਆ, ਬਹੁਤ ਜ਼ਿਆਦਾ।
ਦੰਦ ਕੱਢਦਾ ਏ, ਦੰਦੀਆਂ ਕੱਢਦਾ ਨਾ ਉਹਦੇ।
ਓਏ ਸਿਮਰਤ।
ਕਹਿੰਦੇ ਨੇ ਨਿਆਣੇ ਦੀਆਂ ਅੱਖਾਂ ਖੁੱਲ੍ਹੀਆਂ ਰਹਿਣ, ਜੇ ਲੈਟਰਿੰਗ ਲੱਗਣੇ।
ਬਾਏ ਕਰ ਦੋ, ਬਾਏ।
ਇੰਨੀ ਰਾਤ ਪਾਉਂਦਾ ਬਹੁਤ ਜ਼ਿਆਦਾ, ਇੱਕ ਕਬਜ਼ੀ ਰਹਿੰਦੀ ਹੈ।
ਬਾਏ ਕਰ ਦੋ।
ਖਾਂਦਾ ਨਹੀਂ ਨਾ।
ਕੀ ਹੋ ਗਿਆ ਬੱਚੀ ਤੈਨੂੰ? ਕੀ ਹੋ ਗਿਆ?
ਫਿਰ ਹੋਊਗਾ।
ਹੈਂ?
ਖਵਾਉਂਦੇ ਆ।
ਉਹ ਤਾਂ ਸਾਬੂਦਾਨਾ ਮੰਗਾਇਆ ਉਹਦੇ ਤੇ। ਕਿਸੇ ਰੋਟੀ ਵੀ ਨਹੀਂ ਖਾਂਦਾ।
ਨਹੀਂ ਮਾਫ ਕਰੀ, ਜਦ ਨੂੰ ਇੱਥੇ ਸੈੱਟ ਆਉਂਦਾ, ਜਦ ਨੂੰ ਸਹੁਰੇ ਚਲੇ ਜਾਂਦੇ ਆ, ਸਹੁਰੇ ਸੈੱਟ ਆਉਂਦਾ, ਪੇਕੇ ਚਲੇ, ਪੇਕੇ ਤੋਂ ਬਾਅਦ ਫਿਰ ਉੱਧਰ ਚਲੇ ਜਾਂਦੇ ਆ।
ਖੰਘ ਜ਼ੁਕਾਮ ਹੀ ਨਹੀਂ।
ਇਹ ਕਨਫਿਊਜ਼ ਚ ਵੀ ਕਿੱਥੇ ਆ?
ਫਿਰ ਕੈਨੇਡਾ।
ਨਹੀਂ, ਖੰਘ ਜ਼ੁਕਾਮ ਵੀ ਨਹੀਂ ਠੀਕ ਹੋਇਆ।
ਫਿਰ ਕੈਨੇਡਾ।
ਅਕਤੂਬਰ ਸਹੀ ਰਿਹਾ, ਜਦੋਂ ਅੱਗਾਂ ਲੱਗ ਗਈਆਂ।
ਉਹ ਸਾਲਾ ਪਹਿਲੇ ਹੀ ਚਾਰਜ ਕਰਨ ਲੱਗਾ ਵੀ ਇਹ ਤਾਂ ਹੈ ਸੱਚ।
ਪਹਿਲਾਂ ਨਹੀਂ ਪਤਾ ਹੈਗਾ।
ਹਾਂ, ਉੱਥੇ ਲਾਇਆ ਗਾਹਾਂ, ਉਹ ਉੱਥੇ ਲਾਇਆ।
ਆਓ ਸੀ ਇੱਕ ਇੱਕ ਪਾ।
ਨਾ, ਉੱਥੇ ਰੱਖਿਆ ਜਾਊਗਾ। ਟੇਢਾ ਕਰਕੇ ਲਾਊ। ਆਹੋ, ਫੇਰ ਭਾਈ ਇਹਨੇ ਸਾਨੂੰ ਗੱਠ ਨਾ ਬਣਾਉਣੀ ਆਵੇ। ਲੈ ਹੁਣ ਮੇਰੀ ਫੋਟੋ ਬਣਾ ਰਹੀ ਹੈ, ਸੜੀ ਤਾਂ ਪਈਆਂ ਮੈਂ।
ਇੰਨਾ ਸੋਹਣਾ ਸੂਟ ਪਾਇਆ ਵਾ।
ਕੁੜੀ ਲੈ, ਸਵੈਟਰ ਦੀ ਫੋਟੋ ਬਣਾ, ਫਿਰ ਗੱਠ ਨਾ ਬਣਾਉਣੀ ਆਵੇ ਮੈਨੂੰ।
ਕਿੰਨੀ ਸੋਹਣੀ ਆ ਨੀ।
ਸੋਹਣਾ ਹੈ?
ਹੋਰ।
ਫਿਰ ਭਾਈ ਮੇਰੀ ਮੰਮੀ ਨੇ ਪੁੱਛਿਆ, ਮੈਂ ਗੱਠ, ਕਹਿੰਦੀ ਮੈਨੂੰ ਨਹੀਂ ਆਉਂਦੀ ਹੈਗੀ, ਸਿੱਧੀ ਓ ਪਾ ਲਈ ਕਹਿੰਦੀ।
ਹਾਂ।
ਹਾਂ। ਮੈਂ ਤਾਂ ਫੋਟੋ ਭੇਜ ਫਿਰ, ਉਹਨਾਂ ਨੇ ਫੋਟੋ ਭੇਜੀ, ਫਿਰ ਮੇਰੀ ਬਣਾ ਰਹੀ ਸਿੱਧੀ ਉਹ। ਇਹ ਕਿਵੇਂ ਗੰਦੀ ਜਿਹੀ ਤਾਂ ਪਈਆਂ, ਮੈਂ ਤਾਂ ਪਈਆਂ ਸਵੇਰ ਦੀ।
ਨਾ, ਫਿਰ ਕੀ ਆ?
ਆਹੋ, ਕੱਲ੍ਹ ਦਾ ਸੂਟ ਪਾਇਆ ਵਾ ਪੁਰਾਣਾ।
ਕੋਈ ਨਾ। ਲੱਗ ਗਿਆ ਚਾਰਜ?
ਹਾਂ, ਲਾਤਾ, ਡਾਊਨ ਹੋ ਗਿਆ।
ਚਲ।
ਅੱਜ ਮਿਲਣ ਆਇਆ?
ਹੋਰ।
ਸਾਲੀ ਤਾਂ ਆਉਂਦੀ ਨਹੀਂ ਇਹਦੀ।
ਸਾਲੀ ਆਉਂਦੀ ਨਹੀਂ, ਆਪ ਆਉਣਾ ਪੈਂਦਾ।
ਉਦੋਂ ਮੈਂ ਜ਼ੋਰ ਲਾ ਲਿਆ ਜਦੋਂ ਨੀਤੂ ਮੈਂ ਕਿਹਾ ਆ ਜਾ।
ਸਾਲੀ ਦਾ ਸਾਲੀ ਦਾ ਇੱਕ ਤਾਂ ਬਹੁਤ ਫਾਇਦਾ ਹੋ ਗਿਆ, ਕੁਛ ਕਹੀ ਜਾ, ਇਹਨੂੰ ਕਿਹੜਾ ਸੁਣਦਾ ਇੰਨਾ।
ਵਧੀਆ, ਨਾ ਕਿਸੇ ਦੀ ਸੁਣੋ ਨਾ ਸੁਣਾਓ।
ਉਦੋਂ ਮੈਂ ਕਿਹਾ ਇਹਨੂੰ, ਮੈਂ ਕਿਹਾ ਆ ਜਾ ਨੀਤੂ ਨੂੰ ਛੱਡਣ, ਮੈਂ ਨਹੀਂ ਆਉਂਦੀ, ਮਨਪ੍ਰੀਤ ਬਿਮਾਰ ਆ।
ਜੋ ਕੁਛ ਮਰਜ਼ੀ ਕਰੀ ਜਾ।
ਚਲ ਮੈਨੂੰ ਦਊਗੀ ਪੈਸੇ।
ਲਓ ਜੀ, ਦਾਣਾ ਪਾਣੀ ਜਿੱਥੇ ਦਾ ਲਿਖਿਆ ਹੁੰਦਾ, ਉੱਥੇ ਉੱਥੇ ਹੀ ਖਾਣਾ ਹੁੰਦਾ। ਅੱਜ ਆ ਸੁਖਜੀਤ ਦੇ ਘਰ ਕਚੌਰੀਆਂ।
ਬੈਠੇ ਬੈਠੇ ਦਾ ਸਾਡਾ ਮੂਡ ਬਣ ਗਿਆ।
ਕੋਈ ਮੂਡ ਨਹੀਂ ਤੀ।
ਕਚੌਰੀਆਂ।
ਕੋਈ ਮੂਡ ਨਹੀਂ ਤੀ ਕਚੌਰੀਆਂ ਖਾਣ ਦਾ।
ਬੈਠੇ ਬੈਠੇ ਮੰਮੀ ਨੇ ਸਾਰੀ ਤਿਆਰੀ ਕਰਤੀ 5 ਮਿੰਟ ਚ।
ਕਿ ਵੀ ਯਾਰ ਹੁਣ ਨਾਲ ਅੰਜਲ ਹੁੰਦਾ ਫਿਰ ਤਾਂ ਜਦੇ ਤਿਆਰੀ ਹੋ ਜਾਂਦੀ ਆ।
ਕਹਿੰਦੀ ਲੈ, ਜਦ ਉਰੇ ਆਉਂਦੇ, ਕਹਿੰਦੀ ਜਦੇ ਕਹਿ ਦਿੰਦੇ ਮੈਂ ਜਾਣਾ, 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 ਕਹਿੰਦੀ ਅੱਜ ਨਹੀਂ ਮੈਂ ਜਾਣ ਦਿੰਦੀ।
ਬਸ ਹੁਣ ਕਚੌਰੀਆਂ ਖਾ ਕੇ ਫਿਰ ਕਰਦੇ ਹਾਂ। ਆਓ ਸਾਡਾ ਮੰਤਰੀ ਆ ਬੜਾ, ਉਹ ਕੋਈ ਚੀਜ਼ ਖਾਂਦਾ ਪਹਿਲਾਂ ਗੋਲੀ ਖਾਊ, ਤਾਂ ਬਾਅਦ ਚ ਚੀਜ਼ ਖਾਊ। ਹੁੰਦਾ ਹੀ ਆ ਬਾਈ।
ਅੱਜ ਨਹੀਂ ਇਹਨਾਂ ਨੂੰ ਜਾਣ ਦਿੰਦੇ ਇੱਥੋਂ।
ਅੱਜ ਪੱਕਾ ਉਰੀ ਆ ਸੁਖਜੀਤ, ਹੈ ਨਾ?
ਅੱਜ ਨਹੀਂ ਜਾਣ ਦਿੰਦੇ।
ਚੱਲ।
ਬੱਚੇ ਹੁਣ ਬਾਹਰ ਵਗ ਗਏ, ਕੀ ਟੈਨਸ਼ਨ ਹੈ?
ਅੱਛਾ, ਸਾਡਾ ਹੀ ਗੱਲ ਕਰਦਾ ਤੂੰ? ਸਾਡੇ ਤਾਂ ਮਾਈ ਬੈਠੀ ਆ।
ਦੂਆ ਹੈਗਾ।
ਆ ਮੇਰੀ ਭੈਣ ਨੇ ਬਣਾਈਆਂ ਨੇ ਕਚੌਰੀਆਂ, ਬਹੁਤ ਵਧੀਆ ਸੀਗੀਆਂ, ਬਹੁਤ ਟੇਸਟੀ ਸੀ। ਆ ਦੇ।
ਕੀ ਆ?
ਸਾਡੀ ਨੀਤੂ ਆ ਗਈ। ਨੀਤੂ ਨੂੰ ਦੱਸੋ ਕੌਣ ਕੌਣ ਯਾਦ ਕਰਦਾ, ਕਿੰਨੇ ਕੁ ਯਾਦ ਕਰਦੇ ਨੇ।
ਨੀਤੂ।
ਚਲੋ ਜੀ, ਅੱਜ ਮੇਰੀ ਭੈਣ ਨੂੰ ਛੱਡਣ ਜਾ ਰਹੇ ਹਾਂ ਅਸੀਂ ਬਲਾੜੀ। ਕਿੰਨੇ ਜਾਣਾ। ਆਈ ਵੀ ਉਦਣ ਦੀ ਕਿ ਨੀਤੂ ਗਈ ਆ ਜਿੱਦਣ, ਉਦਣ ਆਈ ਤੀ। ਚਲ ਅਸੀਂ ਕਿਹਾ ਵੀ ਚੱਲ ਵਧੀਆ ਦਿਲ ਲੱਗ ਗਈ। ਅਸੀਂ ਤਾਂ ਹੋਰ ਕਹਿੰਦੇ ਸੀ ਰਹਿ ਜੀ, ਕਹਿੰਦੀ ਨਾ ਮੈਂ ਨਹੀਂ, ਮੈਂ ਜਾਣਾ ਅੱਜ। ਚਲੋ।
ਧੱਕਾ ਹੀ ਆ ਉੱਥੇ ਪ੍ਰਸ਼ਾਦਿਆਂ ਦਾ।
ਹੁਣ ਅਸੀਂ ਆਪਣੇ ਘਰ ਆ ਗਏ।
ਇੱਕ ਬੰਦਾ ਨਾਲੇ ਉੱਥੇ ਹੋਰ ਦੇਖਿਆ ਮੈਂ, ਉਹ ਬਹੁਤ ਵਧੀਆ ਕੰਮ ਕਰਦਾ ਮੁੰਡਾ ਉਹ। ਹਾਂ, ਗੋਹਾ ਗੂਹਾ ਪਰੇ ਕਰਦਾ। ਮੈਂ ਉਹਨੂੰ ਹੋਰ ਡਿਊਟੀ ਲਾ ਕੇ ਆਇਆ, ਦੇਖਦੇ ਹਾਂ ਅਗਲੀ ਵਾਰ ਜਦ ਜਾਵਾਂਗੇ ਵੀ ਡਿਊਟੀ ਉਹ ਪੂਰੀ ਕਰਦਾ ਕਿ ਨਹੀਂ। ਬਹੁਤ ਵਧੀਆ।
ਠੀਕ ਆ, ਹੁਣ ਅਸੀਂ ਆਪਣੇ ਘਰ ਆ ਗਏ।
ਹੁਣ ਅਸੀਂ ਆ ਗਏ ਆਪਣੇ ਘਰ। ਵੈਸੇ ਰਾਹ 'ਚ ਬਣਾਉਣੀ ਅਸੀਂ ਭੁੱਲ ਗਏ।
ਉੱਥੇ ਵੀ ਬਣਾਉਣੇ ਭੁੱਲੇ ਗਏ ਆ ਵੀ ਉਹਨਾਂ ਦੇ। ਉਹ ਸੀਗਾ ਆਪਣਾ ਘਰ। ਹੁਣ ਤਾਂ ਲਾਲੀ ਉਹਨਾਂ ਦਾ ਦਿਖਣ ਲੱਗ ਗਿਆ। ਸਭ ਤੋਂ ਉੱਚੇ ਲਾਲੀ ਉਹਨਾਂ ਦਾ ਆਪਣਾ ਨੀਵੇਂ ਉਹ ਪੈਂਦੀ ਆ। ਨੀਤੂ ਚਲੇ ਗਈ।
ਸਾਡੀ ਹੈਲਪ ਵਾਸਤੇ।
ਸਾਡੇ ਹੈਲਪ ਵਾਸਤੇ ਅਸੀਂ ਬੰਦਾ ਰੱਖ ਲਿਆ। ਆ ਦੇਖੋ ਕੌਣ ਆ ਗਿਆ। ਉਹ ਆ ਗਈ ਨਵਰੂਪ। ਹੁਣ ਸਾਡੇ ਨੱਬੂ ਆਊਗੀ। ਆ ਆ ਗਈ। ਹੁਣ ਇਹਨੂੰ ਅਸੀਂ ਰੱਖ ਲਿਆ ਵੀ ਤੂੰ ਭਾਈ ਗੇਟ ਖੋਲਿਆ ਕਰ। ਜੈ।